ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਜਿਹੜੀ ਵੀਡੀਓ ਹੈ, ਉਹ ਹੈਗੀ ਨਜ਼ਰ ਦੋਸ਼ ਤੇ, ਵੀ ਕਿਵੇਂ ਆਪਾਂ ਨੂੰ ਨਜ਼ਰ ਲੱਗਦੀ ਹੈ, ਕੀ ਇਹਦਾ ਕਾਰਨ ਹੈ ਤੇ ਕੀ ਇਹਦੇ ਲੱਛਣ ਨੇ ਤੇ ਕੀ ਇਹਦਾ ਇਲਾਜ ਹੈ। ਤੇ ਨਜ਼ਰ ਦੋਸ਼ ਆਪਾਂ ਨੂੰ ਲੱਗਦਾ ਕਿਉਂ ਹੈ? ਅਕਸਰ ਤੁਸੀਂ ਦੇਖਿਆ ਹੋਣਾ ਵੀ ਬਹੁਤ ਹਨਾ ਚੰਗਾ, ਜਿਵੇਂ ਕਿ ਲਾ ਲਓ ਬਹੁਤ ਭੈਣਾਂ ਕਹਿੰਦੇ ਨੇ ਵੀ ਮੇਰੇ ਪਤੀ ਨਾ ਪਹਿਲਾਂ ਬਹੁਤ ਚੰਗੇ ਸੀ, ਵੀ ਇੱਕਦਮ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ। ਕਈ ਵੀਰਾਂ ਦੇ ਵੀ ਮੈਨੂੰ ਮੈਸੇਜ ਆਉਂਦੇ ਨੇ ਵੀ ਮੇਰੀ ਪਤਨੀ ਬਹੁਤ ਚੰਗੀ ਸੀਗੀ, ਇੱਕੋ ਦਮ ਪਤਾ ਨਹੀਂ ਕੀ ਹੋਇਆ ਵੀ ਉਹ ਕਿਸੇ ਦੀ ਉਂਗਲ ਤੇ ਚੜ੍ਹ ਗਈ ਹਨਾ, ਵੀ ਉਹ ਕਿਤੇ ਮੈਨੂੰ ਛੱਡ ਕੇ, ਮੇਰੇ ਬੱਚਿਆਂ ਨੂੰ ਛੱਡ ਕੇ ਉਹ ਬਾਹਰ ਚਲੀ ਗਈ। ਜਾਂ ਆਪਣੇ ਬੱਚੇ ਲਾ ਲਓ, ਹੁਣ ਛੋਟੇ ਛੋਟੇ ਬੱਚੇ, ਲੜਕੀਆਂ, ਲੜਕੇ ਮਾਂ-ਬਾਪ ਦੀ ਗੱਲ ਬਿਲਕੁਲ ਨਹੀਂ ਮੰਨਦੇ ਹੈਗੇ। ਬਾਹਰ ਤੋਂ ਉਹਨਾਂ ਨੂੰ ਕੋਈ ਗੱਲ ਕਹਿੰਦਾ ਤਾਂ ਉਹਦੀ ਬੜੇ ਇਹ ਨਾ ਚੰਗੇ ਤਰੀਕੇ ਨਾਲ ਮੰਨਦੇ ਨੇ। ਹੁਣ ਬਹੁਤ ਭੈਣ ਭਰਾਵਾਂ ਦੇ ਇਹ ਵੀ ਮੈਸੇਜ ਆਉਂਦੇ ਨੇ ਕਿ ਸਾਡਾ ਕਾਰੋਬਾਰ, ਦੁਕਾਨ ਲਾ ਲਓ, ਘਰ ਦਾ ਕੋਈ ਕਾਰੋਬਾਰ ਲਾ ਲਓ, ਵੀ ਬਹੁਤ ਚੰਗਾ ਚੱਲ ਰਿਹਾ ਸੀਗਾ, ਵੀ ਇੱਕੋ ਦਮ ਪਤਾ ਨਹੀਂ ਕੀ ਹੋਇਆ, ਸਾਡੇ ਘਰ ਦੇ ਵਿੱਚ ਬਿਮਾਰੀ ਤੇ ਕਲੇਸ਼ ਤੇ ਚੱਲਦਾ ਚੱਲਦਾ ਕਾਰੋਬਾਰ ਦੇ ਵਿੱਚ ਨੁਕਸਾਨ ਹੈ ਨਾ। ਇੱਕ ਭੈਣ ਨੇ ਮੈਨੂੰ ਮੈਸੇਜ ਕੀਤਾ ਸੀਗਾ ਤੇ ਆਪਾਂ ਨੇ ਉਹਨਾਂ ਦੇ ਬੇਟੇ ਦੀ ਵਾਹਿਗੁਰੂ ਜੀ ਅੱਗੇ ਅਰਦਾਸ ਵੀ ਕੀਤੀ ਹੈ, ਵਾਹਿਗੁਰੂ ਜੀ ਉਹਨੂੰ ਗੁਰਸਿੱਖੀ ਬਖਸ਼ਣ, ਕਿ ਪਤਾ ਹੀ ਨਹੀਂ ਲੱਗਦਾ ਵੀ ਕਿਵੇਂ ਉਹਨਾਂ ਦਾ ਨੁਕਸਾਨ ਹੋਈ ਜਾਂਦਾ। ਦੇਖੋ, ਉਹਨਾਂ ਨੂੰ ਪਤਾ ਵੀ ਹੈ ਵੀ ਸਾਡੇ ਘਰ ਦੇ ਵਿੱਚ ਕੋਈ ਇਸ ਤਰੀਕੇ ਨਾਲ ਹਨਾ ਕਰਵਾ ਵੀ ਰਿਹਾ ਹੈਗਾ, ਤੇ ਪਰ ਉਹ ਕੁਛ ਨਹੀਂ ਕਰ ਪਾ ਰਹੇ ਹੈਗੇ। ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਦੇਖੋ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਕੋਈ ਤੁਸੀਂ ਕਿਤੇ ਬਾਹਰ ਨਹੀਂ ਜਾਣਾ, ਕਿਤੇ ਕੋਈ ਪੈਸਾ ਨਹੀਂ ਖਰਚ ਕਰਨਾ ਹਨਾ। ਇਸ ਚੀਜ਼ ਨੂੰ ਨਾ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ ਨਾ, ਤਾਂ ਦੇਖੋ ਮੈਂ ਤੁਹਾਨੂੰ ਦੱਸਿਆ ਸੀ ਨਾ, ਪਰਸੋਂ ਆਪਾਂ ਲਾਈਵ ਹੋਏ ਸੀ 10 ਕੁ ਮਿੰਟ, ਤੇ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੇਰਾ ਖੁਦ ਦਾ ਮਨ ਪਤਾ ਨਹੀਂ ਕੀ ਹੋ ਗਿਆ, ਵੀ ਮੈਨੂੰ ਨਾ ਐ ਲੱਗਦਾ ਵੀ ਮੈਂ ਨਾ ਵੀਡੀਓ ਬਣਾਵਾਂ, ਨਾ ਮੈਂ ਕੋਈ ਕੰਮ ਕਰਾਂ, ਨਾ ਮੈਂ ਕਿਸੇ ਨਾਲ ਗੱਲ ਕਰਾਂ। ਮੈਂ ਆਪਣੇ ਜਦੋਂ 84K ਆਪਣੇ ਮਤਲਬ ਕਿ ਸਬਸਕ੍ਰਾਈਬਰ ਹੋਏ ਸੀ, ਮੈਂ ਉਹਦਾ WhatsApp ਤੇ ਸਟੇਟਸ ਲਾਇਆ ਸੀਗਾ, ਮੈਂ ਤੁਹਾਨੂੰ ਇਹ ਵੀ ਦੱਸਿਆ ਸੀਗਾ ਹਨਾ। ਅਕਸਰ ਮੈਂ ਤੁਹਾਨੂੰ ਤਾਂਹੀਓ ਕਹਿੰਦੀ ਹਾਂ ਵੀ ਜਦੋਂ ਆਪਾਂ ਨਾ ਸ਼ੋਅ ਆਫ ਕਰਦੇ ਹਾਂ, ਜਦੋਂ ਆਪਾਂ ਕਿਸੇ ਚੀਜ਼ ਦੀ ਹਵਾ ਕਰਦੇ ਹਾਂ ਨਾ, ਜਦੋਂ ਆਪਾਂ ਕਿਸੇ ਚੀਜ਼ ਨੂੰ ਨਾ ਦੂਜੇ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਅਕਸਰ ਬਜ਼ੁਰਗ ਅੱਗੇ ਕਹਿੰਦੇ ਹੁੰਦੇ ਸੀ, ਕਹਿੰਦੇ ਧਨ, ਜਿਹੜੀ ਦੌਲਤ ਆਪਣੀ ਹੁੰਦੀ ਹੈ ਨਾ, ਤੇ ਨਾਰੀ, ਔਰਤ ਕਿਉਂ ਘੁੰਡ ਕਢਾ ਕੇ ਰੱਖਦੇ ਸੀ? ਹੁਣ ਵਾਲੇ ਤਾਂ ਕਹਿੰਦੇ ਨੇ ਵੀ ਔਰਤ ਮਰਦ ਦੀ ਗੁਲਾਮ ਸੀ, ਗੁਲਾਮ ਸਮਝਦਾ ਸੀ ਤਾਂ ਉਹਨੂੰ ਘੁੰਡ ਕਢਾ ਕੇ ਰੱਖਦੇ ਸੀ, ਤਾਂ ਘੁੰਡ ਕਢਾ ਕੇ ਨਹੀਂ ਰੱਖਿਆ ਜਾਂਦਾ ਸੀ। ਇਹ ਚੀਜ਼ਾਂ ਕਹਿੰਦੇ ਪਰਦੇ ਦੇ ਅਧਿਕਾਰੀ ਹੁੰਦੀਆਂ ਨੇ, ਜਿਵੇਂ ਕਿ ਪਰਦੇ ਦੇ ਵਿੱਚ ਲੁਕੋ ਕੇ ਰੱਖਿਆ ਜਾਂਦਾ ਸੀਗਾ ਇਹਨਾਂ ਨੂੰ, ਕਿਉਂਕਿ ਇਸ ਚੀਜ਼ ਨੂੰ ਜਦੋਂ ਨਜ਼ਰ ਲੱਗਦੀ ਹੈ ਨਾ, ਤਾਂ ਉਹ ਬਿਲਕੁਲ ਠੀਕ ਨੇ। ਆਪਾਂ ਕੋਈ ਤਰੱਕੀ ਲਾ ਲਓ, ਜਿਵੇਂ ਆਪਾਂ ਵੱਡੀ ਕੋਠੀ ਪਾ ਲਈ, ਪਤਾ ਕੀ ਹੈ, ਅੱਜ ਕੱਲ੍ਹ ਆਪਣਾ ਮਾਈਂਡ ਇੱਥੇ ਹੈਗਾ ਵੀ ਆਪਾਂ ਨਾ ਆਪਦੀ ਜਿਹੜੀ ਤਰੱਕੀ ਹੈ ਉਹ ਤੋਂ ਓਨੇ ਖੁਸ਼ ਨਹੀਂ ਜਿੰਨਾ ਕਿ ਆਪਾਂ ਦੂਸਰੇ ਦੀ ਤਰੱਕੀ ਤੋਂ ਜਲਦੇ ਆਂਗੇ। ਮੈਂ ਤਾਂਹੀਓ ਤੁਹਾਨੂੰ ਕਹਿੰਦੀ ਹੁੰਦੀ ਵੀ ਚਾਹੇ ਦੇਖੋ ਤੁਸੀਂ ਕਮਾਉਣੇ ਹੋ, ਹੁਣ ਜਿਵੇਂ ਦੀਵਾਲੀ ਹੈ, ਦੀਵਾਲੀ ਆ ਰਹੀ ਹੈ, ਤੁਸੀਂ ਕੋਈ ਗੱਡੀ ਲਊਗਾ, ਕੋਈ ਟਰੈਕਟਰ ਲਊਗਾ, ਕੋਈ ਘਰ ਦੇ ਵਿੱਚ ਸਮਾਨ ਲਊਗਾ ਨਾ, ਆਪਾਂ ਉਹਦਾ ਸ਼ੋਅ ਆਫ ਬਹੁਤ ਕਰਦੇ ਹਾਂ ਨਾ ਵੀ ਆਪਾਂ ਦੂਜੇ ਨੂੰ ਦਿਖਾਈਏ। ਪਰ ਤੁਹਾਨੂੰ ਪਤਾ ਹੈ ਵੀ ਕੋਈ ਇਨਸਾਨ ਅੱਜ ਕੱਲ੍ਹ ਇੱਕ ਦੂਜੇ ਤੇ ਖੁਸ਼ ਨਹੀਂ ਹੁੰਦਾ ਹਨਾ, ਚਾਹੇ ਕੋਈ ਵੀ ਹੈ, ਚਾਹੇ ਤੁਹਾਡਾ ਕਿੰਨਾ ਵੀ ਪਿਆਰ ਹੈ, ਉਹ ਇਹੀ ਜੈਲਸੀ ਅੰਦਰੋਂ ਫੀਲ ਕਰੇਗਾ ਵੀ ਇਹ ਕਿਵੇਂ ਕਹੋਗੇ ਮੈਥੋਂ, ਲੈ ਇਹ ਕਿਵੇਂ ਇਹ ਚੀਜ਼ ਲਿਆਇਆ ਹੈਗਾ, ਮੇਰੇ ਕਿਉਂ ਨਹੀਂ ਆਈ ਹੈਗੀ ਹਨਾ। ਜਿਹੜੀ ਆਪਣੀ ਨਿਗਾਹ ਹੈ ਨਾ, ਨਜ਼ਰ ਹੈ ਨਾ, ਇਹਦੀਆਂ ਤਰੰਗਾਂ ਅਜਿਹੀਆਂ ਨੇਗੀਆਂ ਵੀ ਕਿਸੇ ਤੇ ਸ਼ੁਭ ਪੈਂਦੀਆਂ ਨੇ ਹਨਾ। ਜਿਵੇਂ ਆਪਾਂ ਕਹਿੰਦੇ ਹਾਂ ਵੀ ਆਸ਼ੀਰਵਾਦ ਆਪਾਂ ਦਿੰਦੇ ਹਾਂ ਕਿਸੇ ਨੂੰ, ਜਾਂ ਆਪਾਂ ਗੁਰਬਾਣੀ ਵੀ ਦੇਖੋ ਅੱਖਾਂ ਦੇ ਨਾਲ ਹੀ ਪੜ੍ਹਦੇ ਆਂਗੇ ਹਨਾ, ਤੇ ਕੰਨਾਂ ਦੇ ਨਾਲ ਆਪਾਂ ਸੁਣਦੇ ਆਂਗੇ। ਇਹ ਚੀਜ਼ਾਂ ਜਿਹੜੇ ਆਪਣੇ ਅੰਗ ਨੇ ਨਾ, ਬਹੁਤ ਜ਼ਿਆਦਾ ਪਵਿੱਤਰ ਹੋਣਗੇ ਤਾਂ ਹੀ ਬੰਦਾ ਸ਼ੁੱਧ ਸੁਣ ਸਕਦਾ ਤੇ ਸ਼ੁੱਧ ਦੇਖ ਸਕਦਾ ਹੈ।
ਨਹੀਂ ਤਾਂ ਕਿਸੇ ਦੇ ਕੱਪੜਾ ਪਾਇਆ ਹੋਇਆ ਵੀ ਆਪਾਂ ਜਰ ਨਹੀਂ ਸਕਦੇ, ਹਨਾ, ਵੀ ਉਹ ਚੀਜ਼ ਵੀ ਆਪਾਂ ਨੂੰ ਅੰਦਰੋਂ ਜੈਲਸੀ ਫੀਲ ਹੁੰਦੀ ਹੈ ਵੀ ਲੈ ਦੇਖੀ ਇਹ ਕਿਵੇਂ ਹੋ ਗਿਆ, ਲੈ ਕੱਲ੍ਹ ਤਾਂ ਇਹ ਨੰਗ ਭੁੱਖਾ ਮਰਦਾ ਸੀਗਾ, ਅੱਜ ਇਹ ਐਂ ਕਰਨ ਲੱਗ ਗਿਆ, ਲੈ ਆਹ ਲੈ ਲਿਆ, ਦੱਸ ਕੀ ਵੱਡਾ ਉਹ ਹੈਗਾ। ਵੀ ਇੱਥੇ ਤੱਕ ਵੀ ਮੈਂ ਲੋਕ ਦੇਖੇ ਨੇ ਜਿਹੜੇ ਕਹਿੰਦੇ ਨੇ ਵੀ ਲੈ ਆਹ ਚੀਜ਼ ਲੈਤੀ, ਇਹਦੇ ਵਿੱਚ ਸਾਰਾ ਟੱਬਰ ਹੀ ਮਰ ਜੇ। ਤਾਂ ਪਲੀਜ਼ ਕਦੇ ਵੀ ਤੁਸੀਂ ਹੁਣ ਕੋਈ ਵੀ ਚੀਜ਼ ਲੈਂਦੇ ਹੋ, ਦੇਖੋ ਉਹਦਾ ਸੁੱਖ, ਵਾਹਿਗੁਰੂ ਜੀ ਤੁਹਾਨੂੰ ਤਰੱਕੀਆਂ ਬਖਸ਼ਣ, ਤੁਹਾਨੂੰ ਹੋਰ ਸੁੱਖ ਹੋਵੇ, ਤੁਹਾਡੇ ਪਰਿਵਾਰ ਨੂੰ ਉਸ ਚੀਜ਼ ਦਾ ਸੁੱਖ ਹੋਵੇ, ਤੁਹਾਨੂੰ ਹੋਵੇ, ਪਰ ਇਹ ਸ਼ੋਅ ਆਫ ਕਰਨਾ ਬੰਦ ਕਰ ਦਿਓ। ਅਗਰ ਤੁਸੀਂ ਆਪਣੇ ਘਰਾਂ ਦੇ ਵਿੱਚ ਤਰੱਕੀ ਚਾਹੁੰਦੇ ਹੋ, ਤਾਂ ਹੀ ਪਹਿਲਾਂ ਵਾਲੇ ਜਿਹੜੇ ਸਮੇਂ ਦੇ ਵਿੱਚ ਹੁੰਦੇ ਸੀਗੇ, ਸੁਖੀ ਹੁੰਦੇ ਸੀ, ਉਹਨਾਂ ਕੋਲੇ ਚਾਹੇ ਪੈਸਾ ਥੋੜ੍ਹਾ ਸੀ ਪਰ ਉਹ ਸੁਖੀ ਸੀ। ਆਪਣੇ ਕੋਲੇ ਪੈਸਾ ਚਾਹੇ ਜਿੰਨਾ ਮਰਜ਼ੀ ਹੈ, ਚੀਜ਼ਾਂ ਸੁਵਿਧਾ ਬਹੁਤ ਨੇਗੀਆਂ, ਪਰ ਆਪਾਂ ਅੰਦਰੋਂ ਦੁਖੀ ਹੋਏ ਪਏ। ਕਿਸੇ ਨੂੰ ਛੇੜ ਕੇ ਦੇਖੋ, ਭਾਂਬੜ ਵਾਂਗੂ ਫੁੱਟ ਪੈਂਦਾ ਨਾ। ਤਾਂ ਮੈਂ ਤੁਹਾਨੂੰ ਇੱਕ ਗੱਲ ਨੂੰ ਧਿਆਨ ਰੱਖਣਾ, ਦੀਵਾਲੀ ਤੱਕ ਤਾਂ ਬਿਲਕੁਲ ਹੀ, ਦੀਵਾਲੀ ਤੋਂ ਇੱਕ ਦਿਨ ਬਾਅਦ ਤੱਕ ਬਿਲਕੁਲ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਕਿਸੇ ਦੇ ਵੀ ਘਰ ਤੋਂ ਤੁਹਾਡੇ ਘਰ ਕੋਈ ਲੱਡੂ ਪਿੰਨੀ ਜਿਵੇਂ ਲਾ ਲਓ, ਜਾਂ ਕੋਈ ਭੰਡਾਰਾ ਕਰਦਾ ਹੈ, ਜਾਂ ਕੋਈ ਕੁਝ ਵੀ ਕਰਦਾ ਹੈ ਨਾ, ਤੁਸੀਂ ਉਹਦੇ ਘਰ ਤੋਂ ਅਲੱਗ ਤੁਹਾਨੂੰ ਕੋਈ ਚੀਜ਼ ਦਿੰਦਾ, ਤੁਸੀਂ ਬਿਲਕੁਲ ਨਹੀਂ ਖਾਓਗੇ। ਕਿਉਂਕਿ ਪਤਾ ਨਹੀਂ ਕੀ ਗੱਲ, ਅੱਜ ਕੱਲ੍ਹ ਲੋਕਾਂ ਦੀ ਫਿਤਰਤ ਇਦਾਂ ਦੀ ਹੋਈ ਪਈ ਹੈ ਵੀ ਦੂਸਰੇ ਦੇ ਬੱਚਾ ਵਿਗੜ ਜੇ, ਦੂਸਰੇ ਦਾ ਪਰਿਵਾਰ ਵਿਗੜ ਜੇ, ਉਹਦਾ ਘਰ ਕੰਮ ਕਾਰੋਬਾਰ ਠੱਪ ਹੋ ਜੇ। ਇਹ ਚੀਜ਼ ਤੇ ਨਾ ਬਹੁਤ ਲੋਕ ਇਸ ਕਰ ਰਹੇ ਨੇਗੇ। ਇਹ ਖੁਦ ਦੀ ਸਾਡੇ ਜੀਵਨ ਦੇ ਵਿੱਚ ਬੀਤ ਚੁੱਕੀ ਹੈਗੀ। ਮੈਂ ਤੁਹਾਨੂੰ ਇਹ ਗੱਲ ਬਾਅਦ ਦੇ ਵਿੱਚ ਦੱਸੂੰਗੀ, ਕਿਉਂਕਿ ਇਹ ਤੋਂ ਬਚਣ ਦਾ ਇੱਕੋ ਹੀ ਉਪਾਅ ਹੈ ਕਿ ਤੁਸੀਂ ਬਾਹਰ ਤੋਂ ਕਿਸੇ ਦੇ ਹੱਥ ਦੀ ਲੈਤੀ ਹੋਈ ਚੀਜ਼ ਨੂੰ ਬਿਲਕੁਲ ਨਾ ਖਾਓ। ਆਪਣੇ ਬੱਚਿਆਂ ਨੂੰ ਸਮਝਾਓ ਕਿ ਬੇਟਾ ਤੁਸੀਂ ਕਿਤੋਂ ਨਹੀਂ ਖਾਣੀ, ਹੈ ਨਾ। ਕਿਉਂਕਿ ਬਾਕੀ ਕਹਿੰਦੇ ਨੇ, ਕਈ ਭੈਣ ਭਰਾ ਇਹ ਵੀ ਕਹਿਣਗੇ ਵੀ ਲੈ ਮੈਨੂੰ ਖਵਾ ਦੇ, ਮੈਂ ਦੇਖੂੰ ਮੈਨੂੰ ਕੀ ਹੋਊਗਾ, ਹਨਾ। ਦੇਖੋ, ਇਹ ਚੀਜ਼ ਨੂੰ ਨਾ ਜਿਹੜੇ ਕਰਦੇ ਆਪਾਂ ਕਹਿਣਾ ਤੰਤਰ ਵਿੱਦਿਆ ਵਾਲੇ, ਮੈਂ ਉਹਨਾਂ ਚੋਂ ਲਾ ਲਓ ਵੀ ਤੁਸੀਂ 10% ਤੰਤਰ ਵਿੱਦਿਆ ਵਾਲੇ ਹਨਾ ਕੋਈ ਸਹੀ ਹੋਣਗੇ, ਨਹੀਂ ਤਾਂ 90% ਬਿਲਕੁਲ ਫੇਕ ਹੈ, ਕੋਈ ਕੁਝ ਨਹੀਂ ਹੈਗਾ ਉਹਨਾਂ ਕੋਲੇ ਹਨਾ, ਸਿਰਫ ਉਹੀ ਨੇਗੇ। 10% ਵੀ ਉਹ ਨੇ ਜਿਨ੍ਹਾਂ ਕੋਲੇ ਕਹਿੰਦੇ ਆਪਣੀਆਂ ਰਿੱਧੀਆਂ ਸਿੱਧੀਆਂ ਜਾਗਰਿਤ ਕੀਤੀਆਂ ਹੋਈਆਂ ਨੇ, ਆਪਣਾ ਤਪੱਸਿਆਵਾਂ ਕੀਤੀਆਂ ਹੋਈਆਂ ਨੇਗੀਆਂ ਹਨਾ। ਤੇ ਇਦਾਂ ਦੀਆਂ ਚੀਜ਼ਾਂ ਦੇਖੋ, ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਹੈ, ਨਹੀਂ ਤਾਂ ਮੈਂ ਬਹੁਤ ਦੇਖੇ ਨੇ ਇਦਾਂ ਦੇ ਇਨਸਾਨ, ਆਪਣੀ ਲਾਈਫ ਦੇ ਵਿੱਚ ਵੀ ਦੇਖੇ ਨੇ, ਜਿਹੜੇ ਕਿ ਦੇਖਦੇ ਦੇਖਦੇ ਆਪਦੇ ਆਪ ਨੂੰ ਬਹੁਤ ਵਿਦਵਾਨ, ਬਹੁਤ ਇਦਾਂ ਦੇ ਕਹਾਉਂਦੇ ਕਹਾਉਂਦੇ ਉਹ ਵੀ ਇੱਕੋ ਦਮ ਮਿੱਟੀ ਵਿੱਚ ਮਿਲਦੇ, ਬਹੁਤ ਜ਼ਿਆਦਾ ਕਾਰੋਬਾਰ ਚੱਲਦੇ ਚੱਲਦੇ ਠੱਪ ਹੁੰਦੇ ਦੇਖੇ ਨੇ। ਤਾਂ ਤੁਸੀਂ ਕਰਨਾ ਕੀ, ਜਿਹੜੇ ਭੈਣ ਭਰਾ ਮੇਰੀ ਗੱਲ ਮੰਨਦੇ ਆ, ਬਸ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ, ਜਿਹੜੇ ਨਹੀਂ ਮੰਨਦੇ ਤਾਂ ਮੈਂ ਇਹੀ ਕਹੂੰਗੀ ਵੀ ਤੁਸੀਂ ਆਪਣੇ ਘਰੇ ਸੁਖੀ, ਮੈਂ ਆਪਣੇ ਘਰੇ ਸੁਖੀ ਹੈ ਨਾ। ਤੁਹਾਨੂੰ ਨਹੀਂ ਚੰਗੀ ਲੱਗਦੀ ਤਾਂ ਤੁਸੀਂ ਵੀਡੀਓ ਨੂੰ ਸਕਿਪ ਕਰ ਸਕਦੇ ਹੋ। ਤਾਂ ਜਿਹੜੇ ਭੈਣ ਭਰਾ ਨੂੰ ਲੱਗਦਾ ਵੀ ਸਾਡਾ ਬੱਚਾ ਚਿੜਚਿੜਾ ਹੋ ਗਿਆ, ਸਾਡੇ ਬੱਚੇ ਨੂੰ ਨਾ ਇੱਕੋ ਦਮ ਉਹਦਾ ਸੁਭਾਅ ਚੇਂਜ ਹੋ ਗਿਆ, ਚਾਹੇ ਨਾ ਵੀ ਹੋਵੇ, ਵੈਸੇ ਵੀ ਤੁਸੀਂ ਨਾ ਆਪਣੇ ਬੱਚੇ ਦੀ ਨਜ਼ਰ ਨਾ ਉਤਾਰੇ ਹੀ ਉਤਾਰਿਆ ਕਰੋ। ਆਪਣੇ ਪਤੀ ਦੀ ਲਾ ਲਓ, ਆਪਣੇ ਕਾਰੋਬਾਰ ਦੇ ਲਾ ਲਓ, ਘਰ ਵਿੱਚ ਕੋਈ ਵੀ ਸੰਦ ਲੈ ਕੇ ਆਉਣ, ਉਹਦੀ ਨਜ਼ਰ ਜ਼ਰੂਰ ਉਤਾਰੋ, ਕਿਉਂਕਿ ਕੋਈ ਪਤਾ ਨਹੀਂ ਕਿਹਦਾ ਅੰਦਰੋਂ। ਦੇਖੋ, ਭੋਜਨ ਧਨ ਨਾਰੀ ਨੂੰ ਲੁਕੋ ਕੇ ਰੱਖਣ ਦਾ ਇਹੀ ਹੁੰਦਾ ਸੀ ਕਿ ਆਪਾਂ ਅਕਸਰ ਕਹਿੰਦੇ ਨੇ ਵੀ ਰੋਟੀ ਖਾਣ ਬਹਿ ਗਏ ਹਨਾ, ਕਿਸੇ ਨੇ ਤੁਹਾਡੀ ਰੋਟੀ ਦੇਖ ਲਈ ਨਾ, ਆਪਾਂ ਕਹਿੰਦੇ ਆ ਵੀ ਹਾਏ ਰੋਟੀ ਦੇਖ ਲਈ, ਤਾਂ ਉਹ ਕਹਿੰਦੇ ਵੀ ਰੋਟੀ ਤੁਹਾਡੇ ਹਜਮ ਨਹੀਂ ਆਊਗੀ, ਤੁਹਾਨੂੰ ਉਹਦੇ ਤੱਤ ਪੂਰੇ ਨਹੀਂ ਮਿਲਦੇ ਹੈਗੇ।
ਇਹ ਚੀਜ਼ਾਂ ਮੈਂ ਤਾਂਹੀਓ ਤੁਹਾਨੂੰ ਦੱਸਦੀ ਹਾਂ ਕਿਉਂਕਿ ਇਹ ਮੈਂ ਆਪਣੇ ਬਜ਼ੁਰਗਾਂ ਤੋਂ, ਜਿਹੜੇ ਜਿਹੜੇ ਮਹਾਂਪੁਰਸ਼ਾਂ ਤੋਂ ਕਿਤੇ ਸੰਗਤ ਮਿਲੀ ਹੈ, ਜਿੱਥੋਂ ਵੀ ਕਿਤੋਂ ਮੈਨੂੰ ਸਿੱਖਣ ਨੂੰ ਮਿਲੇ, ਮੈਂ ਤੁਹਾਡੇ ਨਾਲ ਉਹੀ ਸਾਂਝਾ ਕਰਦੀ ਹਾਂ, ਹੋਰ ਕੁਝ ਨਹੀਂ। ਤਾਂ ਜਿਹੜੇ ਜਿਹੜੇ ਭੈਣ ਭਰਾ ਹਨਾ ਵਿਸ਼ਵਾਸ ਕਰਦੇ ਆ, ਤੇ ਅੱਜ ਮੈਂ ਤੁਹਾਨੂੰ ਚੀਜ਼ਾਂ ਦੱਸਦੀ ਹਾਂ ਕੁਝ। ਇੱਕ ਤਾਂ ਲੈਣੀਆਂ ਨੇ ਤੁਸੀਂ ਨੇ ਸੱਤ ਲਾਲ ਮਿਰਚਾਂ, ਸੱਤ ਲਾਲ ਮਿਰਚਾਂ, ਥੋੜੀ ਜਿਹੀ ਚਾਹ ਪੱਤੀ ਲੈ ਲੈਣੀ ਹੈ ਤੇ ਸੱਤ ਲੌਂਗ ਲੈ ਲੈਣੇ ਹੈਗੇ। ਤੁਹਾਡੇ ਕੋਲੇ ਜੇ ਲੌਂਗ ਨਹੀਂ ਹੈਗੇ ਤਾਂ ਕੋਈ ਗੱਲ ਨਹੀਂ, ਚਾਹ ਪੱਤੀ ਤਾਂ ਆਪਣੇ ਦੇਖੋ ਘਰਾਂ ਦੇ ਵਿੱਚ ਹੁੰਦੀ ਹੋਈ ਹੈ, ਲਾਲ ਮਿਰਚਾਂ ਜ਼ਰੂਰੀ ਨੇਗੀਆਂ। ਇੱਕ ਮੈਂ ਤੁਹਾਨੂੰ ਚੀਜ਼ ਦੱਸਦੀ ਹਾਂ ਵੀ ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਨਜ਼ਰ ਲੱਗੀ ਹੋਈ ਹੈ ਕਿ ਨਹੀਂ ਲੱਗੀ ਹੈ, ਇਸ ਦਾ ਨਾ ਤੁਸੀਂ ਇਹ ਚੀਜ਼ ਨੂੰ ਦੇਖਿਓ। ਸੱਤ ਲਾਲ ਮਿਰਚਾਂ ਲੈ ਕੇ ਨਾ ਜਿਸ ਬੱਚੇ ਦੇ ਉੱਪਰ ਦੀ ਜਾਂ ਤੁਸੀਂ ਆਪਣੇ ਕਾਰੋਬਾਰ ਦੇ ਉੱਪਰ ਦੀ ਜਾਂ ਕਿਤੇ ਵੀ ਤੁਸੀਂ ਨਾ ਉਹ ਕਰਨਾ, ਤੁਹਾਡੇ ਕਿਸੇ ਦੁਕਾਨ ਤੇ ਤੁਹਾਨੂੰ ਲੱਗਦਾ ਵੀ ਨਹੀਂ ਕਾਰੋਬਾਰ ਸਾਡਾ ਚੱਲਦਾ ਚੱਲਦਾ ਪਤਾ ਨਹੀਂ ਇੱਕੋ ਦਮ ਕੀ ਹੋ ਗਿਆ ਨਾ, ਤਾਂ ਤੁਸੀਂ ਕਰਨਾ ਕੀ ਹੈ ਨਾ, ਸੱਤ ਲਾਲ ਮਿਰਚਾਂ ਲੈ ਕੇ ਆਪ ਨੂੰ ਪੁੱਠੇ ਹੱਥ ਨਾਲ ਮਤਲਬ ਕਿ ਇਹਨਾਂ ਨੂੰ ਚੜਾਉਣੀਆਂ ਨੇ ਆਪਦੇ ਸਿਰ ਉੱਤੋਂ ਦੀ, ਆਪਦੇ ਉੱਪਰ ਦੀ ਕਰ ਲਓ, ਚਾਹੇ ਤੁਸੀਂ ਬੱਚੇ ਦੇ ਉੱਪਰ ਦੀ। ਵੈਸੇ ਤਾਂ ਮੈਂ ਕਹੂੰਗੀ ਵੀ ਦੀਵਾਲੀ ਤੋਂ ਇੱਕ ਦਿਨ ਬਾਅਦ ਤੱਕ ਤੁਸੀਂ ਇੱਕ ਦਿਨ ਛੱਡ ਕੇ ਆਪਣੇ ਬੱਚਿਆਂ ਦੇ, ਆਪਣੇ ਪਰਿਵਾਰ, ਆਪਣੇ ਪਤੀ, ਸਾਰਿਆਂ ਦੇ ਉੱਪਰ ਦੀ ਇਹ ਚੀਜ਼ ਨੂੰ ਕਰੋ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਹਨਾ ਕਿਸ ਦੇ ਮਨ ਦੇ ਵਿੱਚ ਕਦੋਂ ਬੇਈਮਾਨਾ ਆ ਜਾਏ ਤੇ ਕਦੋਂ ਤੁਹਾਡੇ ਘਰ ਦੇ, ਕਿਉਂਕਿ ਆਪਣੇ ਘਰਾਂ ਦੇ ਵਿੱਚ ਇਹ ਚੀਜ਼ਾਂ ਤਾਂ ਲੱਗ ਰਹੀਆਂ ਨੇ ਕਿਉਂਕਿ ਸਿਮਰਨ ਨਹੀਂ ਹੈਗਾ। ਆਪਾਂ ਹਰ ਟਾਈਮ ਅੱਗੇ ਕਹਿੰਦੇ ਹੁੰਦੇ ਸੀ ਮਾਂ-ਬਾਪ ਹਨਾ ਵੀ ਪਰਫਿਊਮ ਵਗੈਰਾ ਲਗਾ ਕੇ ਬਾਹਰ ਨਾ ਜਾਓ, ਇਹ ਚੀਜ਼ ਨਾ ਕਰੋ, ਇਹ ਚੀਜ਼ ਨਾ ਕਰੋ, ਕਿਉਂਕਿ ਇਹ ਚੀਜ਼ਾਂ ਦਾ ਪਿੱਛੇ ਉਹਨਾਂ ਦੇ ਦੋ ਮਕਸਦ ਹੁੰਦੇ ਸੀ, ਉਹ ਮੈਂ ਤੁਹਾਨੂੰ ਕਿਤੇ ਫੇਰ ਦੱਸੂੰਗੀ। ਤਾਂ ਸਭ ਤੋਂ ਪਹਿਲਾਂ ਤੁਸੀਂ ਕਰਨਾ ਕਿ ਇਹਨਾਂ ਨੂੰ ਸੱਤ ਲਾਲ ਮਿਰਚਾਂ ਨੂੰ ਲੈ ਕੇ ਤੇ ਥੋੜੀ ਜਿਹੀ ਚਾਹ ਪੱਤੀ ਲੈ ਲੈਣੀ ਹੈ, ਸੱਤ ਲੌਂਗ ਲੈ ਲੈਣੇ ਨੇ, ਉਹਨਾਂ ਨੂੰ ਉਲਟੀ ਦਿਸ਼ਾ ਦੇ ਵਿੱਚ ਘੁਮਾ ਕੇ ਅੱਗ ਦੇ ਵਿੱਚ ਜਲਾਉਣਾ ਹੈਗਾ। ਅੱਗ ਤੁਸੀਂ ਨਾ ਜਦੋਂ ਮਿਰਚਾਂ ਪਾਓਗੇ ਨਾ, ਅਗਰ ਤੁਹਾਨੂੰ ਇਹਨਾਂ ਦਾ ਧੂੰਆਂ ਜਦੋਂ ਤੱਕ ਥੋੜੀ ਜਿਹੀ ਲਾਲ ਮਿਰਚ ਆਪਣੀ ਅੱਗ ਦੇ ਵਿੱਚ ਡਿੱਗ ਜੇ, ਆਪਾਂ ਨੂੰ ਕਿੰਨਾ ਨਾ ਧੂੰਆਂ ਉਹਦਾ ਚੜਦਾ, ਆਪਾਂ ਨੂੰ ਖਾਂਸੀ ਹੁੰਦੀ ਹੈ ਏਦਾਂ ਨਾ। ਪਰ ਜਦੋਂ ਤੁਹਾਡੇ ਕਿਸੇ ਨੂੰ ਨਜ਼ਰ ਲੱਗੀ ਹੋਊਗੀ ਨਾ, ਤਾਂ ਤੁਸੀਂ ਮੱਚਦੀ ਅੱਗ ਦੇ ਵਿੱਚ ਇਸ ਨੂੰ ਸਿੱਟਿਓ ਤਾਂ ਤੁਹਾਨੂੰ ਬਿਲਕੁਲ ਧੂੰਆਂ ਨਹੀਂ ਆਊਗਾ, ਬਿਲਕੁਲ ਤੁਹਾਨੂੰ ਧਾਂਸ ਨਹੀਂ ਚੜੂਗੀ, ਬਿਲਕੁਲ ਤੁਹਾਨੂੰ ਕੋਈ ਖਾਂਸੀ ਵਗੈਰਾ ਨਹੀਂ ਹੋਊਗੀ। ਦੇਖੋ, ਪਰਸੋਂ ਮੈਂ ਖੁਦ, ਮੇਰਾ ਬੇਟਾ ਕਹਿੰਦਾ, "ਮੰਮਾ, ਤੁਸੀਂ ਦੱਸਦੇ ਹੁੰਦੇ ਹੋ ਨਾ ਵੀ ਏਦਾਂ ਨਜ਼ਰ ਉਤਾਰੀ ਜਾਂਦੀ ਹੈ," ਕਹਿੰਦੇ, "ਮੈਂ ਤੁਹਾਡੀ," ਕਹਿੰਦਾ, "ਨਜ਼ਰ ਉਤਾਰਦਾ," ਕਹਿੰਦਾ, "ਤੁਹਾਡਾ ਵੀ ਏਦਾਂ ਕਿਉਂ ਤੁਸੀਂ ਉਦਾਸ ਉਦਾਸ ਹੋਏ ਰਹਿੰਦੇ ਹੋ ਸਾਰਾ ਦਿਨ?" ਤੇ ਮੇਰੇ ਬੇਟੇ ਨੇ ਨਾ ਖੁਦ ਇਹ ਚੀਜ਼ ਨੂੰ ਕੀਤਾ। ਵਾਕਈ ਮੰਨਿਓ ਤੁਸੀਂ ਵੀ ਮੇਰਾ ਮਨ ਨਾ ਉਦੋਂ ਦਾ ਵੀ ਇੱਕ ਪੋਜ਼ਿਟਿਵਿਟੀ ਜਿਹੀ ਫੀਲ ਕਰਨ ਲੱਗ ਗਿਆ। ਇੱਕ ਇਹ ਚੀਜ਼ ਹੁੰਦੀ ਹੈ ਨਾ ਵੀ ਆਪਾਂ ਨੂੰ ਨਾ ਨਕਾਰਾਤਮਕ ਊਰਜਾ ਹੁੰਦੀ ਹੈ ਜਿਹੜੀ ਨਾ, ਨੈਗੇਟਿਵਿਟੀ ਹੁੰਦੀ ਹੈ, ਜਦੋਂ ਆਪਾਂ ਬਾਹਰ ਜਾਂਦੇ ਆਉਣੇ ਆ ਜਾਂ ਕਿਤੇ ਲਾ ਲਓ ਵੀ ਹਾਂ ਕਿਸੇ ਦੀ ਤਰੱਕੀ ਦੇਖ ਕੇ ਉਹੀ ਗੱਲ ਆ ਗਈ ਵੀ ਕੋਈ ਜਰਦਾ ਨਹੀਂ ਹੈਗਾ। ਤਾਂ ਤੁਸੀਂ ਇਸ ਚੀਜ਼ ਨੂੰ ਕਰਿਓ, ਤੁਹਾਨੂੰ ਕੁਝ ਵੀ ਲੱਗਦਾ ਨਾ, ਤੁਹਾਡੇ ਕਾਰੋਬਾਰ ਲੱਗਦਾ, ਤੁਹਾਡੇ ਬੱਚਿਆਂ ਤੇ ਲੱਗਦਾ, ਤਾਂ ਤੁਸੀਂ ਇਹ ਚੀਜ਼ ਨੂੰ ਕਰਿਓ, ਫਰਕ ਪੈ। ਇਹ ਚੀਜ਼ ਬਹੁਤ ਹੀ ਵਧੀਆ ਤੇ ਘਰ ਦੇ ਵਿੱਚ ਹੀ ਹੈ, ਤੁਹਾਨੂੰ ਕਿਤੇ ਕੋਈ ਧਾਗਾ ਤਵੀਤ ਕਰਾਉਣ ਦੀ ਲੋੜ ਨਹੀਂ, ਤੁਹਾਨੂੰ ਕਿਤੇ 5-10 ਹਜ਼ਾਰ ਰੁਪਈਆ ਖਰਾਬ ਕਰਨ ਦੀ ਲੋੜ ਨਹੀਂ ਹੈਗੀ। ਤੇ ਇੱਕ ਰੱਖਿਆ ਦੇ ਸ਼ਬਦਾਂ ਦਾ ਮੈਂ ਤੁਹਾਨੂੰ ਅੱਜ ਸ਼ਾਰਟ ਵੀਡੀਓ ਪਾਉਂਗੀ, ਕਿਉਂਕਿ ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਆ ਰਹੇ ਨੇ। ਦੀਵਾਲੀ ਤੱਕ ਤੁਸੀਂ ਰੱਖਿਆ ਦੇ ਸ਼ਬਦਾਂ ਦਾ ਪਾਠ ਜ਼ਰੂਰ ਕਰੋ, ਕਿਉਂਕਿ ਕੋਈ ਵੀ ਤੁਹਾਡੇ ਘਰ ਕੋਈ ਜਾਦੂ ਟੂਣਾ ਤੰਤਰ ਮੰਤਰ ਕੁਝ ਵੀ ਕਰਦਾ ਤੁਹਾਡੇ ਘਰ, ਉਹ ਵਾਰ ਨਹੀਂ ਕਰੇਗਾ। ਕਿੰਨਾ ਵੀ ਤੁਹਾਡੇ ਘਰ ਹਨਾ ਕਰਿਆ ਹੋਇਆ ਕਿਸੇ ਦਾ ਜਾਦੂ ਟੂਣਾ ਤੰਤਰ ਮੰਤਰ, ਉਹ ਵੀ ਤੁਹਾਡੇ ਘਰ ਤੋਂ ਖਤਮ ਹੋਣਾ ਸ਼ੁਰੂ ਹੋ ਜਾਊਗਾ। ਤੁਹਾਨੂੰ ਕਿਸੇ ਤੰਤਰ ਵਿੱਦਿਆ ਵਾਲੇ ਕੋਲੇ, ਕਿਸੇ ਕੋਲੇ, ਬਾਬੇ ਕੋਲੇ ਜਾਣ ਦੀ ਜ਼ਰੂਰਤ ਨਹੀਂ ਪੈਣੀ। ਤੁਸੀਂ ਇਹ ਘਰਾਂ ਦੇ ਵਿੱਚ ਨਾ ਛੋਟੇ ਛੋਟੇ ਜਿਵੇਂ ਬਜ਼ੁਰਗਾਂ ਦੇ ਦੱਸੇ ਹੋਏ ਟੋਟਕੇ ਨੇ ਇਹ, ਦੇਖੋ ਇਹ ਕੋਈ ਨਹੀਂ ਹੈਗਾ ਵੀ ਇਹ ਹੋਏਗਾ।
ਤੇ ਇਹ ਚੀਜ਼ ਨੂੰ ਤੁਸੀਂ ਜ਼ਰੂਰ ਕਰਨਾ। ਇੱਕ ਆਪਣੇ ਜਿਹੜੇ ਛੋਟੇ ਬੱਚੇ ਆ ਨਾ, ਜਿਵੇਂ ਜਾਂ ਤੁਹਾਡੇ ਪਤੀ ਆਫਿਸ ਜਾਂਦੇ ਆ, ਬਾਹਰ ਜਾਂਦੇ ਆ ਕਿਤੇ ਵੀ, ਤਾਂ ਉਹਨਾਂ ਦੀ ਜੇਬ ਦੇ ਵਿੱਚ ਨਾ ਇੱਕ ਲਸਣ ਛਿੱਲ ਲਓ, ਜਿਹੜੀ ਆਪਣੀ ਲਸਣ ਦੀ ਕਲੀ ਹੁੰਦੀ ਹੈ, ਇਹ ਕਹਿੰਦੇ ਨਜ਼ਰ ਉਪਾਅ ਬਹੁਤ ਵਧੀਆ ਹੈਗਾ। ਤਾਂ ਤੁਸੀਂ ਉਸ ਨੂੰ ਨਾ ਆਪਣੀ ਪਾਕਟ ਦੇ ਵਿੱਚ ਜਾਂ ਚੁੰਨੀ ਦੇ ਲੜ ਬੰਨ੍ਹ ਲਓ, ਜਾਂ ਤੁਸੀਂ ਆਪਣੇ ਬੱਚੇ ਦੇ ਗਲ ਦੇ ਵਿੱਚ ਵੀ ਪਾ ਦਿਓ, ਜਾਂ ਉਹਦੀ ਜੇਬ ਵਗੈਰਾ ਕਿਤੇ ਵੀ ਪਾ ਦਿਓ। ਤਾਂ ਇੱਕ ਲਸਣ ਦੀ ਕਲੀ ਲੈ ਕੇ ਛਿੱਲ ਕੇ ਉਹਨੂੰ ਤੁਸੀਂ ਆਪਦੇ ਬੱਚੇ ਦੇ ਉੱਥੇ ਜੇਬ ਵਗੈਰਾ ਵਿੱਚ ਪਾ ਦਿਓ, ਕਿਤੇ ਵੀ ਤੁਹਾਨੂੰ ਲੱਗਦਾ ਵੀ ਹਨਾ ਵੀ ਨਜ਼ਰ ਨਾ ਲੱਗੇ ਤੁਹਾਡੇ ਕਿਸੇ ਟਰੈਕਟਰ ਵਗੈਰਾ, ਕੰਬਾਈਨ ਵਗੈਰਾ, ਕਿਤੇ ਵੀ ਤੁਹਾਨੂੰ ਲੱਗਦਾ ਤਾਂ ਤੁਸੀਂ ਇਸ ਚੀਜ਼ ਨੂੰ ਕਰ ਸਕਦੇ ਹੋ ਤੇ ਲਸਣ ਦੀ ਕਲੀ ਨੂੰ ਤੁਸੀਂ ਬੰਨ੍ਹ ਸਕਦੇ ਹੋ। ਤੇ ਫਿਰ ਵੀ ਕਿਸੇ ਗੱਲ ਦਾ ਕੋਈ ਨਾ ਪਤਾ ਲੱਗਿਆ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ। ਇੱਕ ਹੋਰ ਗੱਲ, ਜਿਵੇਂ ਕਿ ਜਿਹੜੇ ਫੋਰਨ ਕੰਟਰੀ ਦੇ ਵਿੱਚ ਨੇ ਮੇਰੇ ਭੈਣ ਭਰਾ ਬਹੁਤ ਜ਼ਿਆਦਾ ਹਨਾ ਮੇਰੇ ਨਾਲ ਜੁੜੇ ਹੋਏ ਨੇ, ਇਟਲੀ ਤੋਂ ਸਭ ਤੋਂ ਵੱਧ ਨੇ, ਘੱਟੋ ਘੱਟ 15-20 ਭੈਣ ਭਰਾ ਨੇ ਜਿਹੜੇ ਮੇਰੇ ਨਾਲ ਇਟਲੀ ਤੋਂ ਜੁੜੇ ਹੋਏ ਆ, ਤੇ ਅਮਰੀਕਾ ਤੋਂ ਵੀ ਨੇ, ਆਸਟ੍ਰੇਲੀਆ ਤੋਂ ਵੀ 6-7 ਨੇਗੇ, ਤੇ ਕੈਨੇਡਾ ਤੋਂ ਤਾਂ ਬਹੁਤ ਜ਼ਿਆਦਾ ਨੇਗੇ। ਤਾਂ ਉਹਨਾਂ ਵਾਸਤੇ, ਕਿਉਂਕਿ ਉਹਨਾਂ ਨੂੰ ਉੱਥੇ ਅੱਗ ਇਸ ਤਰੀਕੇ ਨਾਲ ਨਹੀਂ ਜਲਾ ਸਕਦੇ, ਉਹ ਫਿਰ ਮੈਨੂੰ ਪੁੱਛਦੇ ਨੇ ਵੀ ਦੀਦੀ ਅਸੀਂ ਕਿਵੇਂ ਕਰੀਏ। ਤਾਂ ਦੇਖੋ, ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈਗਾ, ਤੁਹਾਡੇ ਕੋਲੇ ਅੱਗ ਜਲਾਉਣ ਦਾ ਨਹੀਂ ਪ੍ਰਬੰਧ, ਤੁਹਾਨੂੰ ਨਹੀਂ ਅੱਗ ਇਸ ਤਰੀਕੇ ਨਾਲ ਜਲਾ ਸਕਦੇ, ਤਾਂ ਤੁਸੀਂ ਕਰਨਾ ਕੀ ਹੈਗਾ, ਤੁਸੀਂ ਨਾ 6-7 ਮਤਲਬ ਕਿ ਕਾਲੀਆਂ ਮਿਰਚਾਂ ਲੈ ਲੈਣੀਆਂ ਨੇ, ਸੱਤ ਲੌਂਗ ਮਿਲ ਜਾਂਦੇ ਆ ਤਾਂ ਆਪਣੇ, ਇਹ ਤਾਂ ਆਮ ਹੀ ਤੁਹਾਨੂੰ ਵੀ ਮਿਲਦੇ ਆ ਨਾ, ਤੇ ਗਰੋਸਰੀ ਜਦੋਂ ਲੈਣ ਜਾਂਦੇ ਹੋ, ਤੇ ਥੋੜ੍ਹੀ ਜਿਹੀ ਚਾਹ ਪੱਤੀ, ਤਿੰਨੇ ਚੀਜ਼ਾਂ ਨੂੰ ਲੈ ਕੇ ਤੁਸੀਂ ਨੇ ਸੱਤ ਵਾਰੀ ਉਲਟੀ ਦਿਸ਼ਾ ਦੇ ਵਿੱਚ ਹਨਾ, ਜਿਵੇਂ ਆਪਾਂ ਘੁਮਾਉਣੇ ਆਗੇ, ਬੈਕ ਘੁਮਾਉਣਾ, ਸਿੱਧਾ ਨਹੀਂ, ਮਤਲਬ ਕਿ ਪਿੱਛੇ ਨੂੰ ਘੁਮਾ ਕੇ, ਫਿਰ ਤੁਸੀਂ ਨੇ ਸੱਤ ਵਾਰੀ ਘੁਮਾ ਕੇ ਆਪਣੇ ਬੱਚੇ ਦੇ, ਕਾਰੋਬਾਰ ਦੇ, ਕਿਤੇ ਵੀ ਤੁਹਾਨੂੰ ਕੋਈ ਚੀਜ਼ ਲੱਗਦਾ ਵੀ ਸਾਡੀ ਇਸ ਚੀਜ਼ ਦੇ ਵਿੱਚ ਨਾ ਬਰਕਤ ਨਹੀਂ ਰਹਿ ਰਹੀ, ਇਸ ਚੀਜ਼ ਦੇ ਵਿੱਚ ਸਾਡੇ ਵਿੱਚ ਬਹੁਤ ਘਾਟਾ ਸਾਨੂੰ ਪੈ ਰਿਹਾ ਹੈਗਾ, ਤਾਂ ਤੁਸੀਂ ਨੇ ਸੱਤ ਵਾਰੀ ਉਸ ਨੂੰ ਚੜ੍ਹਾ ਕੇ ਆਪਣੀ ਟੋਇਲਟ ਦੇ ਵਿੱਚ ਬਹਾ ਦੇਣਾ ਹੈਗਾ। ਜਿਹੜੀ ਆਪਣੀ ਲੈਟਰਿਨ ਆਪਾਂ ਕਹਿ ਦਿੰਦੇ ਹਾਂ, ਟੋਇਲਟ ਸੀਟ ਕਹਿ ਦਿੰਦੇ ਹਾਂ, ਉਹਦੇ ਵਿੱਚ ਪਾ ਕੇ ਤੁਸੀਂ ਉਹਨੂੰ ਪਾਣੀ ਦੇ ਵਿੱਚ ਬਹਾ ਦੇਣਾ ਹੈਗਾ। ਇਹ ਚੀਜ਼ ਤੁਸੀਂ ਕਰ ਸਕਦੇ ਹੋ। ਇਹ ਵਹਿਮ ਨਹੀਂ ਕਰਨਾ ਮਨ ਦੇ ਵਿੱਚ ਵੀ ਸਾਡੇ ਕੋਲੇ ਅੱਗ ਨਹੀਂ ਹੈਗੀ, ਅਸੀਂ ਅੱਗ ਦੇ ਵਿੱਚ ਨਹੀਂ ਜਲਾ ਸਕਦੇ। ਤਾਂ ਜਦੋਂ ਵੀ ਤੁਹਾਨੂੰ ਹੋਵੇ ਵੀ ਹਾਂ ਇਦਾਂ ਲੱਗਦਾ, ਤਾਂ ਤੁਸੀਂ ਇਸ ਚੀਜ਼ ਨੂੰ ਕਰ ਸਕਦੇ ਹੋਗੇ। ਤੁਹਾਨੂੰ ਕੁਝ ਵੀ ਕਿਤੇ ਪੈਸਾ ਖਰਚ ਕਰਨ ਦੀ ਲੋੜ ਨਹੀਂ, ਤੁਹਾਨੂੰ ਕਿਤੇ ਕੁਝ ਵੀ ਕਰਨ ਦੀ ਲੋੜ ਨਹੀਂ। ਇਹ ਇਹਨਾਂ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਬਹੁਤ ਜ਼ਿਆਦਾ ਵਧੀਆ ਤੇ ਪਾਵਰਫੁਲ ਚੀਜ਼ਾਂ ਨੇ, ਜਿਹੜੇ ਕਿ ਤੁਹਾਡੇ ਕੋਲੋਂ ਨੈਗੇਟਿਵਿਟੀ ਨੂੰ ਦੂਰ ਕਰਕੇ ਸਕਾਰਾਤਮਕ ਊਰਜਾ ਤੁਹਾਨੂੰ ਲੈ ਕੇ ਆਉਣਗੀਆਂ। ਕਿਉਂਕਿ ਆਪਣੇ ਮਨ ਦੇ ਵਿੱਚ ਬੈਠ ਜਾਂਦਾ ਨਾ, ਫਿਰ ਜਦੋਂ ਆਪਾਂ ਨੂੰ ਕੋਈ ਚੀਜ਼ ਨੂੰ ਘਾਟਾ ਪੈ ਜਾਂਦਾ ਨਾ, ਆਪਾਂ ਕਹੀਏ ਨਾ ਵੀ ਸਾਡੇ ਨਜ਼ਰ ਲਾਤੀ, ਨਜ਼ਰ ਲਾਤੀ, ਹਨਾ, ਵੀ ਇਦਾਂ ਬਹਿ ਕੇ ਨਾ ਆਪਣਾ ਦਿਮਾਗ ਡੈਡ ਹੋਣ ਲੱਗ ਜਾਂਦਾ ਤੇ ਆਪਾਂ ਉਸ ਚੀਜ਼ 'ਚ ਹੋਰ ਘਾਟੇ 'ਚ ਜਾਈ ਜਾਂਦੇ ਆਂਗੇ। ਤਾਂ ਇਹ ਚੀਜ਼ ਤੁਸੀਂ ਜ਼ਰੂਰ ਕਰੋ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵਾਰੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ